ਪਿਛਲੇ ਪਿਛਲੇ ਕੁਝ ਦਿਨਾਂ ਦੇ ਵਿੱਚ ਅਲੱਗ-ਅਲੱਗ ਥਾਣਿਆਂ ਤੋਂ LudhianaWest ਦੇ ਸਾਡੇ ਕਾਰਜਕਰਤਾਵਾਂ ਨੂੰ ਫੋਨ ਜਾ ਰਹੇ ਸਨ ਕਿ ਤੁਸੀਂ ਆਪਣੇ ਬੂਥ ਦੇ ਕਾਰਜਕਰਤਾਵਾਂ ਦੀਆਂ ਲਿਸਟਾਂ ਦੇਵੋ ਸਾਨੂੰ, ਚਾਹੇ ਸਾਡੇ ਹਾਰੇ ਜਿੱਤੇ ਕਾਉਂਸਲਰ ਸਨ, ਚਾਹੇ ਸਾਡੇ ਮੰਡਲ ਦੇ ਪਦਾਧਿਕਾਰੀ ਸਨ ਔਰ ਚਾਹੇ ਸਾਡੇ ਬੂਥ ਲੈਵਲ ਦੇ ਕਾਰਜਕਰਤਾ ਸਨ। ਅਸੀਂ ਇਹਦੀ ਕੜੇ ਸ਼ਬਦਾਂ 'ਚ ਨਿੰਦਾ ਕਰਦੇ ਹਾਂ, ਕਿਉਂਕਿ ਪੁਲਿਸ ਪ੍ਰਸ਼ਾਸਨ ਦਾ ਕੋਈ ਕੰਮ ਨਹੀਂਗਾ ਕਿ ਉਹ ਸਾਡੇ ਬੂਥ ਲੈਵਲ ਦੇ ਵਰਕਰਾਂ ਦੀਆਂ ਲਿਸਟਾਂ ਮੰਗੇ। ਇਸ ਮਸਲੇ ਦੇ ਵਿੱਚ ਅਸੀਂ ਕਮਿਸ਼ਨਰ ਸਾਹਿਬ ਨਾਲ ਗੱਲ ਵੀ ਕੀਤੀ ਸੀ ਔਰ ਅੱਜ ਅਸੀਂ ਇਸੇ ਵਿਰੋਧ ਦੇ ਵਿੱਚ ਜਿਹੜਾ ਹੈਗਾ ਅੱਜ ਪਾਰਟੀ ਨੇ ਰੋਸ ਪ੍ਰਦਰਸ਼ਨ ਰੱਖਿਆ ਸੀਗਾ ਔਰ ਅਸੀਂ ਹੁਣ ਕਮਿਸ਼ਨਰ ਸਾਹਿਬ ਨੂੰ ਮਿਲ ਕੇ ਆਏ ਹਾਂ ਔਰ ਉਹਨਾਂ ਨੇ ਵਿਸ਼ਵਾਸ ਦਿਲਾਇਆ, ਅਸ਼ੋਰ ਕੀਤਾ ਕਿ ਕਿਸੇ ਵੀ
ਤੁਹਾਡੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ, ਬਾਬਾ ਸਾਹਿਬ ਤੁਹਾਡੀ ਸੋਚ ਤੇ।
ਕਰ ਲਓ, ਕਰ ਲਓ, ਕਿਸੇ ਵੀ ਤਰ੍ਹਾਂ ਦੇ ਨਾਲ ਪੁਲਿਸ ਵੱਲੋਂ ਸਾਡੇ ਕਿਸੇ ਵੀ ਕਾਰਜਕਰਤਾ ਨੂੰ ਇਸ ਤਰ੍ਹਾਂ ਦੀ ਨਾ ਇਨਫੋਰਮੇਸ਼ਨ ਮੰਗੀ ਜਾਏਗੀ, ਨਾ ਹੀ ਕਿਸੇ ਵੀ ਕਾਰਜਕਰਤਾ ਨੂੰ ਤੰਗ ਪਰੇਸ਼ਾਨ ਕੀਤਾ ਜਾਏਗਾ। ਇਹ ਗੱਲ ਦਾ ਉਹਨਾਂ ਨੇ ਵਿਸ਼ਵਾਸ ਦਿਲਾਇਆ ਔਰ ਜਿਹੜੀ ਇਨਫੋਰਮੇਸ਼ਨ ਮੰਗੀ ਗਈ ਸੀ ਉਹਦੇ ਵਾਸਤੇ ਉਹਨਾਂ ਨੇ ਆਪਣੀ ਗੱਲ ਰੱਖੀ ਹੈ ਕਿ ਕਿਸ ਮਿਸਅੰਡਰਸਟੈਂਡਿੰਗ ਦੇ ਵਿੱਚ ਸਾਰਾ ਇਸ਼ੂ ਹੋਇਆ, ਲੇਕਿਨ ਅਸੀਂ ਬੜੀ ਸਪਸ਼ਟ ਸ਼ਬਦਾਂ 'ਚ ਕਰ ਦੇਣਾ ਚਾਹੁੰਦੇ ਹਾਂ ਔਰ ਪ੍ਰਸ਼ਾਸਨ ਨੂੰ ਵੀ ਇੱਕ ਬੇਨਤੀ ਵੀ ਕਰਨੀ ਚਾਹੁੰਦੇ ਹਾਂ, ਚੇਤਾਵਨੀ ਵੀ ਦੇਣੀ ਚਾਹੁੰਦੇ ਹਾਂ।
ਕਿ ਪ੍ਰਸ਼ਾਸਨ ਦਾ ਕੰਮ ਹੈ ਨਿਸ਼ਪਕਸ਼ ਚੁਣਾਵ ਕਰਾਉਣਾ। ਆਮ ਆਦਮੀ ਪਾਰਟੀ ਤੇ ਗਈ ਔਰ ਜਿਸ ਤਰ੍ਹਾਂ ਦੀ ਉਹ ਹਰਕਤਾਂ ਕਰਦੀ ਪਈ ਹੈ, ਇਹ ਸਾਫ਼ ਦਰਸਾਉਂਦਾ ਹੈ ਕਿ ਉਹਨਾਂ ਨੇ ਆਪਣੀ ਹਾਰ ਸਵੀਕਾਰ ਕਰ ਲਈ ਹੈ। ਉਹਨਾਂ ਨੂੰ ਪਤਾ ਲੱਗ ਗਿਆ ਕਿ LudhianaWest ਦੀ ਸੀਟ ਉਹ ਭਾਰੀ ਬਹੁਮਤ ਨਾਲ, ਭਾਰੀ ਮਤਾਂ ਦੇ ਨਾਲ ਹਾਰ ਰਹੇ ਨੇ ਔਰ ਭਾਰਤੀ ਜਨਤਾ ਪਾਰਟੀ ਭਾਰੀ ਬਹੁਮਤ ਦੇ ਨਾਲ ਇਹ ਸੀਟ ਜਿੱਤਣ ਵਾਲੀ ਹੈ। ਇਸ ਕਰਕੇ ਭਾਰਤੀ ਜਨਤਾ ਪਾਰਟੀ ਦੇ ਕਾਰਜਕਰਤਾ ਨੂੰ ਟਾਰਗੇਟ ਕੀਤਾ ਜਾ ਰਿਹਾ। ਲੇਕਿਨ ਇੱਕ ਗੱਲ ਆਮ ਆਦਮੀ ਪਾਰਟੀ ਚੰਗੀ ਤਰ੍ਹਾਂ ਸਮਝ ਲਵੇ, ਲੁਧਿਆਣੇ ਔਰ Punjab ਦੀ ਜਨਤਾ ਤੁਹਾਡੇ ਸੁਪਨਿਆਂ ਨੂੰ ਸਾਕਾਰ ਨਹੀਂ ਹੋਣ ਦੇਗੀ ਅਰਵਿੰਦ ਕੇਜਰੀਵਾਲ ਨੂੰ ਰਾਜ ਸਭਾ ਭੇਜਣ ਦਾ, ਜਿਹਦੇ ਕਰਕੇ ਤੁਸੀਂ ਇੱਕ ਰਾਜ ਸਭਾ ਦੇ ਸਿਟਿੰਗ ਮੈਂਬਰ ਨੂੰ LudhianaWest ਤੋਂ ਚੁਣਾਵ ਲੜਾ ਰਹੇ ਹੋ, ਕੇਵਲ ਔਰ ਕੇਵਲ ਅਰਵਿੰਦ ਕੇਜਰੀਵਾਲ ਨੂੰ ਰਾਜ ਸਭਾ ਭੇਜਣ ਦਾ। ਲੁਧਿਆਣੇ ਦੀ ਜਨਤਾ ਨੇ ਔਰ Punjab ਦੀ ਜਨਤਾ ਨੇ ਮਨ ਬਣਾ ਲਿਆ ਕਿ ਅਸੀਂ ਦਿੱਲੀ ਦੇ ਠੱਗ ਨੂੰ Punjab ਦੇ ਵਿੱਚ ਕਿਸੇ ਕੀਮਤ ਤੇ ਬਰਦਾਸ਼ਤ ਨਹੀਂ ਕਰਨਾ। ਸੋ ਇਹ ਸਾਰੀਆਂ ਗੱਲਾਂ ਜਿਹੜੀ ਹੈਗੀਆਂ ਨੇ ਕਮਿਸ਼ਨਰ ਸਾਹਿਬ ਨਾਲ ਹੋਈਆਂ ਨੇ ਔਰ ਉਹਨਾਂ ਨੇ ਵਿਸ਼ਵਾਸ ਦਿਲਾਇਆ ਕਿ ਕਿਸੇ ਵੀ ਕੀਮਤ ਦੇ ਉੱਤੇ ਕਿਸੇ ਵੀ ਤਰ੍ਹਾਂ ਦਾ ਸਾਡੇ ਕਿਸੇ ਕਾਰਜਕਰਤਾ ਨੂੰ ਕੋਈ ਪਰੇਸ਼ਾਨ ਨਹੀਂ ਕੀਤਾ ਜਾਏਗਾ।
ਹਾਂ ਸਹੀ ਸਾਹਿਬ, ਇੱਕ ਤੁਸੀਂ ਕਿਹਾ ਸੀਗਾ, ਸਹੀ ਸਾਹਿਬ, ਇੱਕ ਕਿਹਾ ਸੀਗਾ ਕਿ ਜਿਨ੍ਹਾਂ ਨੇ ਫੋਨ ਕਰਵਾਇਆ ਉਹ ਕੌਣ ਸੀਗਾ, ਕੋਈ ਉਹਨਾਂ ਨੇ ਦੱਸਿਆ?
ਉਹ ਉਹਨਾਂ ਨੇ ਦੱਸਿਆ ਗਿਆ ਜੀ ਸਾਨੂੰ ਡੀਸੀ ਆਫਿਸ ਤੋਂ ਫੋਨ ਆਇਆ, ਉਹ ਕਨਵੇ ਹੁੰਦੇ ਹੁੰਦੇ ਜੀ ਇੱਦਾਂ ਇੱਦਾਂ ਦਾ ਹੋ ਗਿਆ। ਉਹਦਾ ਉਹਨਾਂ ਨੇ ਸਪਸ਼ਟੀਕਰਨ ਆਪਣੇ ਲੈਵਲ ਤੇ ਦਿੱਤਾ ਹੈਗਾ, ਲੇਕਿਨ ਉਹਦਾ ਵੀ ਕੋਈ ਬਣਦਾ ਨਹੀਂ ਸੀਗਾ ਪੁਲਿਸ ਦਾ ਫੋਨ ਕਰਨਾ। ਅਸੀਂ ਉਹਨਾਂ ਨੂੰ ਸਪਸ਼ਟ ਕੀਤਾ ਹੈਗਾ ਕਿ it is not the job of the police. ਜੇ ਇਲੈਕਸ਼ਨ ਸੰਬੰਧੀ ਡੀਸੀ ਨੇ ਕੋਈ ਮੀਟਿੰਗ ਸੱਦਣੀ ਹੈ ਤਾਂ ਸਾਡੇ ਆਫਿਸ ਨੂੰ ਸੰਪਰਕ ਕਰੇਗਾ, ਨਾ ਕਿ ਸਾਡੇ ਬੂਥ ਦੇ ਕਾਰਜਕਰਤਾ ਨੂੰ ਕਰੇਗਾ। ਸੋ ਇਹਦੇ 'ਚ ਜੋ ਵੀ ਸੱਚਾਈ ਹੈਗੀ ਤੁਸੀਂ ਵੀ ਸਮਝਦੇ ਹੋ, ਅਸੀਂ ਵੀ ਸਮਝਦੇ ਹਾਂ, ਠੀਕ ਹੈ ਕਿ ਨਹੀਂ?
ਸਰ, ਨਾਮ ਜਨਤਕ ਹੋਣਗੇ, ਨਾਮ ਜਨਤਕ ਹੋਣਗੇ ਉਹ ਬੰਦਿਆਂ ਦੇ?
ਦੇਖੋ, ਗੱਲ ਇਹ ਹੈ ਕਿ ਅਸੀਂ ਉਹਨਾਂ ਨੂੰ ਕਿਹਾ ਕਿ ਸਾਨੂੰ ਦੱਸੋ ਔਰ ਉਹਨਾਂ ਨੇ ਜੋ ਆਪਣਾ ਸਪਸ਼ਟੀਕਰਨ ਦਿੱਤਾ ਹੈਗਾ ਕਿ ਵੀ ਡੀਸੀ ਆਫਿਸ ਤੋਂ ਫੋਨ ਆਇਆ ਜੀ ਕਿ ਇਸ ਇਲੈਕਸ਼ਨ ਸੰਬੰਧੀ, ਔਰ ਉਹ ਕਿਤੇ ਨਾ ਕਿਤੇ ਜਿਹੜਾ ਹੈਗਾ ਵਾ ਮੈਸੇਜ ਕਨਵੇ ਕਰਦੇ ਕਰਦੇ ਗੱਲ ਕੁਝ ਹੋਰ ਬਣ ਗਈ। ਲੇਕਿਨ ਹਮੇਸ਼ਾ ਜਿਹੜਾ ਹੈਗਾ ਵਾ, ਜੇ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਨੇ ਕਿਸੇ ਪੋਲੀਟੀਕਲ ਪਾਰਟੀਆਂ ਦੇ ਚੁਣਾਵ ਸੰਬੰਧੀ ਕੋਈ ਗੱਲ ਕਰਨੀ ਹੁੰਦੀ ਹੈ ਤਾਂ ਸਾਡੇ ਜ਼ਿਲ੍ਹਾ ਪ੍ਰਧਾਨ ਨੂੰ ਸੰਪਰਕ ਕਰਦਾ। ਜਿਵੇਂ ਸਟੇਟ ਦੇ ਲੈਵਲ ਦੀ ਹੁੰਦੀ ਹੈ, ਸਾਡੇ ਸਟੇਟ ਪ੍ਰੈਜ਼ੀਡੈਂਟ ਨੂੰ ਸੰਪਰਕ ਕਰਦੇ ਨੇ, ਸਟੇਟ ਇਲੈਕਸ਼ਨ ਕਮਿਸ਼ਨ, ਔਰ ਜਿਵੇਂ ਡਿਸਟ੍ਰਿਕਟ ਦੇ ਉੱਤੇ ਹੁੰਦਾ ਤੇ ਡਿਸਟ੍ਰਿਕਟ ਦਾ ਸਾਡੇ ਜ਼ਿਲ੍ਹਾ ਪ੍ਰਧਾਨ ਨੂੰ ਕਰਦਾ। ਇਹ ਨਵਾਂ ਹੀ ਇੱਕ ਬਣ ਗਿਆ ਕਿ ਜੀ ਬੂਥ ਲੈਵਲ ਤੱਕ ਦੀਆਂ ਤੁਸੀਂ ਲਿਸਟਾਂ ਮੰਗੋ। ਸੋ ਇਹ ਸਾਰੀਆਂ ਗੱਲਾਂ ਅਸੀਂ ਕਮਿਸ਼ਨਰ ਸਾਹਿਬ ਨੇ ਰੱਖੀਆਂ ਨੇ ਔਰ ਉਹਨਾਂ ਨੇ ਵਿਸ਼ਵਾਸ ਦਿਲਾਇਆ ਕਿ ਕਿਸੇ ਵੀ ਤਰ੍ਹਾਂ ਦਾ ਪੁਲਿਸ ਦੀ ਪਾਰਟਿਸਪੇਸ਼ਨ ਇਸ ਇਲੈਕਸ਼ਨ ਦੇ ਵਿੱਚ ਨੈਗੇਟਿਵ ਰੂਪ 'ਚ ਨਹੀਂ ਆਏਗੀ।
ਆਪਾਂ ਸਭ ਜਾਣਦੇ ਆ ਕਿ ਵੈਸਟ ਦੇ ਵਿੱਚ, ਲੁਧਿਆਣੇ ਦੇ ਵਿੱਚ ਇਲੈਕਸ਼ਨ ਹੋ ਰਹੇ ਨੇ। ਉਹਨਾਂ ਨੂੰ ਇਲੈਕਸ਼ਨਾਂ ਨੂੰ ਦੇਖਦੇ ਹੋਏ ਆਮ ਆਦਮੀ ਪਾਰਟੀ ਦੇ ਜਿਹੜੇ ਐਮਐਲਏ ਨੇ ਔਰ ਉਹਨਾਂ ਨੇ ਆਪਣੇ ਅਫਸਰ ਜਿਹੜੇ ਇੰਸਪੈਕਟਰ ਲਗਾਏ ਹੋਏ ਨੇ ਥਾਣੇ ਦੇ ਵਿੱਚ, ਅਫਸਰਾਂ ਦੇ ਕੋਲੋਂ ਭਾਰਤੀ ਜਨਤਾ ਪਾਰਟੀ ਦੇ ਕਾਰਜਕਰਤਾ ਨੂੰ ਟੈਲੀਫੋਨ ਕਰਾ ਰਹੇ ਨੇ ਕਿ ਆਪਣੀਆਂ ਬੂਥਾਂ ਦੀਆਂ ਲਿਸਟਾਂ, ਆਪਣੇ ਕਾਰਜਕਰਤੇ ਦੀਆਂ ਲਿਸਟਾਂ ਜਿਹੜੀਆਂ ਨੇ, ਉਹ ਸਾਨੂੰ ਭੇਜੋ। ਸ਼ਰਮ ਆਣੀ ਚਾਹੀਦੀ ਏ ਉਹਨਾਂ ਅਫਸਰਾਂ ਦੇ, ਜਿਹੜੇ ਲੋਕ ਆਮ ਆਦਮੀ ਪਾਰਟੀ ਦੇ ਪਿੱਠੂ ਬਣ ਕੇ ਭਾਰਤੀ ਜਨਤਾ ਪਾਰਟੀ ਦੇ ਵਰਕਰ ਨੂੰ ਡਰਾਉਣ ਦੀ ਕੋਸ਼ਿਸ਼ ਕਰ ਰਹੇ ਨੇ। ਭਾਰਤੀ ਜਨਤਾ ਪਾਰਟੀ ਦਾ ਕੋਈ ਵੀ ਵਰਕਰ ਨਾ ਇਸ ਪੁਲਿਸ ਤੋਂ ਡਰਨ ਵਾਲਾ ਹੈ ਔਰ ਨਾ ਹੀ ਇਸ ਸਰਕਾਰ ਤੋਂ ਡਰਨ ਵਾਲਾ ਹੈ। ਭਾਰਤੀ ਜਨਤਾ ਪਾਰਟੀ ਦਾ ਇੱਕ ਇੱਕ ਵਰਕਰ ਇਹਨਾਂ ਦਾ ਡਟ ਕੇ ਮੁਕਾਬਲਾ ਕਰੇਗਾ। ਭਾਰਤੀ ਜਨਤਾ ਪਾਰਟੀ ਦਾ ਕੋਈ ਵੀ ਵਰਕਰ ਨਾ ਡਰਦਾ ਹੈ, ਨਾ ਕਰ ਇਹਨਾਂ ਤੋਂ ਡਰ ਕੇ ਬੈਠੇਗਾ। ਮੈਂ ਉਹਨਾਂ ਪੁਲਿਸ ਅਫਸਰਾਂ ਨੂੰ ਚੇਤਾਵਨੀ ਦੇਣਾ ਚਾਹੁੰਦਾ, ਆਮ ਆਦਮੀ ਪਾਰਟੀ ਦਾ ਕੋਈ ਵਰਕਰ ਜੇ ਟੈਲੀਫੋਨ ਕਰੇਗਾ, ਅਸੀਂ ਸੰਭਾਲ ਲਵਾਂਗੇ, ਪਰ ਜੇ ਉਹਨਾਂ ਦੇ ਨਾਲ ਪੁਲਿਸ ਅਫਸਰ ਮਿਲ ਕੇ ਟੈਲੀਫੋਨ ਕਰਨਗੇ ਤੇ ਉਹ ਵੀ ਬਖਸ਼ੇ ਨਹੀਂ ਜਾਣਗੇ। ਸਰਕਾਰਾਂ ਆਂਦੀਆਂ ਨੇ, ਸਰਕਾਰਾਂ ਜਾਂਦੀਆਂ ਨੇ, ਇੱਕ ਇੱਕ ਅਫਸਰ ਦੇ ਕੋਲੋਂ ਇਸ ਧੱਕੇਸ਼ਾਹੀ ਦਾ ਜਿਹੜਾ ਵੇ ਉਹ ਜਵਾਬ ਜ਼ਰੂਰ ਮੰਗਿਆ ਜਾਏਗਾ।
ਅੱਜ ਅੱਜ ਕੀ ਪ੍ਰੋਗਰਾਮ ਲਿਖਿਆ?
ਅੱਜ ਅਸੀਂ ਸੀਪੀ ਸਾਹਿਬ ਨੂੰ ਸਾਰੇ ਭਾਰਤੀ ਜਨਤਾ ਪਾਰਟੀ ਦੇ ਵਰਕਰ ਦੱਸਣ ਜਾ ਰਹੇ ਨੇ ਕਿ ਤੁਹਾਡੀ ਜਿਹੜੀ ਥੱਲੇ ਪੁਲਿਸ ਹੈ, ਸਾਡੇ ਕਾਰਜਕਰਤਾ ਨੂੰ ਟੈਲੀਫੋਨ ਕਰ ਰਹੀ ਹੈ। ਉਹ ਟੈਲੀਫੋਨ ਕਿਉਂ ਕਰ ਰਹੀ ਹੈ? ਜਿਹੜੇ ਲੋਕਾਂ ਨੇ ਟੈਲੀਫੋਨ ਕੀਤੇ ਨੇ, ਉਹਨਾਂ ਅਫਸਰਾਂ ਨੂੰ ਸਸਪੈਂਡ ਕੀਤਾ ਜਾਵੇ, ਉਹਨਾਂ ਨੂੰ ਲੁਧਿਆਣੇ ਤੋਂ ਬਾਹਰ ਦਾ ਰਸਤਾ ਦਿਖਾਇਆ ਜਾਵੇ।
ਅੰਦਰ ਅੰਦਰ ਜਾਣ ਦਿੱਤਾ ਜਾਏਗਾ ਤੁਹਾਨੂੰ?
ਜਾਣ ਦਿੱਤਾ ਜਾਏਗਾ ਜਾਂ ਨਹੀਂ ਜਾਣ ਦਿੱਤਾ ਜਾਏਗਾ, ਇਹ ਆਮ ਆਦਮੀ ਪਾਰਟੀ ਦੀ ਸਰਕਾਰ ਔਰ ਪੁਲਿਸ ਪ੍ਰਸ਼ਾਸਨ ਜਿਸ ਤਰੀਕੇ ਦੇ ਨਾਲ ਲੁਧਿਆਣੇ ਦੇ ਵਰਕਰਾਂ ਨੂੰ ਡਰਾਉਣਾ ਚਾਹੁੰਦਾ ਹੈ, ਅਸੀਂ ਡਰਨ ਵਾਲੇ ਨਹੀਂ।
ਹਾਲੇ ਇਲੈਕਸ਼ਨ ਡਿਕਲੇਅਰ ਨਹੀਂ ਹੋਇਆ।
ਦੇਖੋ, ਇਹ ਆਮ ਆਦਮੀ ਪਾਰਟੀ ਦੀ ਡਰੀ ਹੋਈ ਸਰਕਾਰ ਹੈ। ਉਹਨਾਂ ਨੂੰ ਪਤਾ ਹੈ ਵੀ ਸਾਡਾ ਦਿੱਲੀ ਦੇ ਵਿੱਚ ਕੀ ਹਾਲਾਤ ਹੋਏ ਨੇ। ਇਹ ਦਿੱਲੀ ਦੇ ਭਗੌੜੇ ਇਹ Punjab ਦੇ ਵਿੱਚ ਰਾਜ ਕਰਨਾ ਚਾਹੁੰਦੇ ਨੇ। ਪੰਜਾਬੀ ਸਾਡੇ ਜਿਹੜੇ ਲੋਕ ਨੇ, ਉਹ ਇਹਨਾਂ ਭਗੌੜਿਆਂ ਨੂੰ ਲੁਧਿਆਣੇ ਦੇ ਵਿੱਚ, Punjab ਦੇ ਵਿੱਚ ਰਾਜ ਨਹੀਂ ਕਰਨ ਦੇਣਗੇ।